ਜੇ ਮੁਸਲਮਾਨ ਹੈ ਤਾਂ ਉਹ ਆਤੰਕਵਾਦੀ ਨਹੀਂ, ਜੇ ਆਤੰਕਵਾਦੀ ਹੈ ਤਾਂ ਉਹ ਮੁਸਲਮਾਨ ਨਹੀਂ। ਸਾਰੀਆਂ ਤਾਰੀਫਾਂ ਉਸ ਸੱਚੇ ਰੱਬ ਲਈ ਹਨ, ਜਿਹੜਾ ਸਾਰੇ ਜੱਗ ਨੂੰ ਬਣਾਉਣ ਵਾਲਾ, ਚਲਾਉਣ ਵਾਲਾ ਤੇ ਪਾਲਣ ਵਾਲਾ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ, ਗੌਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਬੀਤੇ ਕੱਲ੍ਹ ਯਾਨੀ 22 ਅਪ੍ਰੈਲ ਨੂੰ ਕਸ਼ਮੀਰ ਦੇ ਸ਼ਹਿਰ ਪਹਿਲਗਾਮ ਵਿਖੇ ਕੁਝ ਆਤੰਕਵਾਦੀਆਂ ਨੇ, ਦਹਿਸ਼ਤਗਰਦਾਂ ਨੇ ਸੈਲਾਨੀਆਂ ਤੇ, ਟੂਰਿਸਟ ਤੇ ਇੱਕ ਬੁਜ਼ਦਿਲਾਨਾ ਹਮਲਾ ਕਰਕੇ ਲਗਭਗ 25-26 ਬੇਗੁਨਾਹ ਇਨਸਾਨਾਂ ਦੀ ਜਾਨ ਲੈ ਲਈ, ਉਹਨਾਂ ਦੀ ਹੱਤਿਆ ਕਰ ਦਿੱਤੀ। ਜਿਹੜਾ ਇੱਕ ਆਤੰਕਵਾਦੀ ਹੁੰਦਾ ਹੈ, ਉਸ ਦਾ ਕੋਈ ਧਰਮ ਨਹੀਂ ਹੁੰਦਾ। ਜਿਵੇਂ ਇੱਕ ਚੋਰ ਕਿਸੇ ਮਕਾਨ ਵਿੱਚ ਚੋਰੀ ਕਰਦੇ ਸਮੇਂ ਇਹ ਨਹੀਂ ਦੇਖਦਾ ਕਿ ਇਹ ਮਕਾਨ ਉਸਦੇ ਆਪਣੇ ਧਰਮ ਵਾਲੇ ਦਾ ਹੈ ਜਾਂ ਦੂਜੇ ਧਰਮ ਵਾਲੇ ਦਾ, ਬਲਕਿ ਕਈ ਵਾਰੀ ਤਾਂ ਚੋਰ ਆਪਣੇ ਸਕੇ ਸਾਕ ਸੰਬੰਧੀ ਦੇ ਘਰ ਵਿੱਚ ਵੀ ਚੋਰੀ ਕਰਨ ਦਾ ਮੌਕਾ ਨਹੀਂ ਛੱਡਦਾ, ਕਿਉਂਕਿ ਉਸਦਾ ਮਕਸਦ ਤਾਂ ਮਾਲ ਦਾ ਲੁੱਟਣਾ ਹੁੰਦਾ ਹੈ। ਅਜਿਹੀਆਂ ਉਦਾਹਰਨਾਂ ਵੀ ਆਮ ਤੌਰ ਤੇ ਵੇਖਣ ਚ ਆਉਂਦੀਆਂ ਨੇ ਕਿ ਇੱਕ ਵਿਅਕਤੀ ਨੇ ਮਾਲ ਜਾਂ ਜਾਇਦਾਦ ਲਈ ਆਪਣੇ ਸਕੇ ਭਰਾ ਜਾਂ ਆਪਣੇ ਪਿਤਾ ਦਾ ਹੀ ਕਤਲ ਕਰ ਦਿੱਤਾ। ਬਿਲਕੁਲ ਇਸੇ ਤਰ੍ਹਾਂ ਹੀ ਇੱਕ ਆਤੰਕਵਾਦੀ, ਇੱਕ ਦਹਿਸ਼ਤਗਰਦ ਵੀ ਇਹ ਨਹੀਂ ਦੇਖਦਾ ਕਿ ਉਸ ਦੀ ਦਹਿਸ਼ਤਗਰਦੀ ਦਾ, ਉਸ ਦੇ ਆਤੰਕਵਾਦ ਦਾ ਸ਼ਿਕਾਰ ਹੋਣ ਵਾਲੇ ਉਸ ਦੇ ਆਪਣੇ ਧਰਮ ਵਾਲੇ ਹਨ ਜਾਂ ਦੂਜੇ ਧਰਮ ਵਾਲੇ। ਜਿਸ ਦੀ ਮਿਸਾਲ ਜੋ ਪਹਿਲਗਾਮ ਵਿੱਚ ਜਿਹੜੇ ਲੋਕਾਂ ਦੀ ਹੱਤਿਆ ਹੋਈ ਹੈ, ਉਸ ਲਿਸਟ ਵਿੱਚ ਇੱਕ ਨਾਮ ਸੈਯਦ ਹੁਸੈਨ ਸ਼ਾਹ ਦਾ ਵੀ ਹੈ। ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਆਤੰਕਵਾਦੀ ਦਾ ਕੋਈ ਧਰਮ ਨਹੀਂ ਹੁੰਦਾ। ਜਿੱਥੋਂ ਤੱਕ ਇਸਲਾਮ ਦਾ ਤਾਲੁਕ ਹੈ, ਮੈਂ ਇੱਕ ਗੱਲ ਸਪਸ਼ਟ ਕਰਨੀ ਜ਼ਰੂਰੀ ਸਮਝਦਾ। ਇਸਲਾਮ ਵਿੱਚ ਸ਼ਰਾਬ ਪੀਣਾ ਹਰਾਮ ਹੈ, ਵਿਆਜ ਖਾਣਾ ਹਰਾਮ ਹੈ, ਬਲਕਿ ਇਹਨੂੰ ਬਹੁਤ ਬੜਾ ਗੁਨਾਹ ਦੱਸਿਆ ਗਿਆ ਹੈ। ਹੁਣ ਜੇ ਕੋਈ ਮੁਸਲਮਾਨ ਹੁੰਦਾ ਹੋਇਆ ਵੀ, ਮੁਸਲਮਾਨ ਦੇ ਘਰ ਪੈਦਾ ਹੋ ਕੇ ਵੀ ਸ਼ਰਾਬ ਪੀਂਦਾ ਹੈ ਜਾਂ ਵਿਆਜ ਖਾਂਦਾ ਹੈ, ਤਾਂ ਇਸ ਦਾ ਇਸਲਾਮ ਨਾਲ ਕੀ ਲੈਣਾ ਦੇਣਾ? ਬਲਕਿ ਇਸਲਾਮ ਤਾਂ ਅਜਿਹੇ ਬੰਦੇ ਨੂੰ ਬਹੁਤ ਬੜਾ ਮੁਜਰਮ ਤੇ ਪਾਪੀ ਤੇ ਗੁਨਾਹਗਾਰ ਸਮਝਦਾ ਹੈ। ਹੁਣ ਜੇ ਕੋਈ ਕਿਸੇ ਮੁਸਲਮਾਨ ਨੂੰ ਮੁਸਲਮਾਨ ਦੀ ਸ਼ਕਲ ਵਿੱਚ ਦੇਖ ਕੇ ਸ਼ਰਾਬ ਨੂੰ ਜਾਂ ਵਿਆਜ ਨੂੰ ਹੀ ਇਸਲਾਮ ਨਾਲ ਜੋੜ ਦੇ, ਤਾਂ ਇੱਕ ਬਹੁਤ ਬੜਾ ਅਨਿਆਏ ਹੈ। ਬਿਲਕੁਲ ਇਸੇ ਤਰ੍ਹਾਂ ਹੀ ਇਸਲਾਮ ਵਿੱਚ ਸਭ ਤੋਂ ਵੱਡਾ ਜਿਹੜਾ ਗੁਨਾਹ ਹੈ, ਸਭ ਤੋਂ ਵੱਡਾ ਪਾਪ ਹੈ, ਜਿਹੜਾ ਜੁਰਮ ਹੈ, ਉਹ ਉਸ ਇੱਕ ਰੱਬ ਨਾਲ ਕਿਸੇ ਹੋਰ ਨੂੰ ਉਸਦਾ ਭਾਈਵਾਲ ਬਣਾਉਣਾ, ਸ਼ਰੀਕ ਬਣਾਉਣਾ, ਪਾਰਟਨਰ ਬਣਾਉਣਾ ਹੈ। ਇਸ ਤੋਂ ਮਗਰੋਂ ਇਸਲਾਮ ਵਿੱਚ ਜਿਹੜੇ ਸਭ ਤੋਂ ਵੱਡੇ ਗੁਨਾਹ ਨੇ, ਉਹਨਾਂ ਵਿੱਚੋਂ ਇੱਕ ਸਭ ਤੋਂ ਵੱਡਾ ਗੁਨਾਹ ਕਿਸੇ ਬੇਗੁਨਾਹ ਇਨਸਾਨ ਦਾ ਕਤਲ ਕਰਨਾ, ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕਰਨੀ ਹੈ, ਜਿਸ ਬਾਰੇ ਪਵਿੱਤਰ ਕੁਰਾਨ ਵਿੱਚ ਬਿਲਕੁਲ ਸਪਸ਼ਟ ਵਰਣਨ ਕੀਤਾ ਗਿਆ ਹੈ। ਕੁਰਾਨ ਸ਼ਰੀਫ, ਸੂਰਤ ਅਲ ਮਾਇਦਾ, ਸੂਰਤ ਨੰਬਰ 5, ਆਇਤ ਨੰਬਰ 32, أنه قتل نفسا بغير نفس أو فساد في الأرض فكأنما قتل الناس جميعا। ਅਰਥਾਤ ਜਿਸ ਨੇ ਕਿਸੇ ਨਿਰਦੋਸ਼ ਜਾਂ ਬੇਗੁਨਾਹ ਇਨਸਾਨ ਦਾ ਕਤਲ ਕੀਤਾ, ਹੱਤਿਆ ਕੀਤੀ, ਉਸਨੇ ਸਾਰੀ ਇਨਸਾਨੀਅਤ ਦਾ ਕਤਲ ਕਰ ਦਿੱਤਾ, ਸਾਰੀ ਇਨਸਾਨੀਅਤ ਦੀ ਹੱਤਿਆ ਕਰ ਦਿੱਤੀ। ਇਸ ਲਈ ਕਿਸੇ ਬੇਗੁਨਾਹ ਇਨਸਾਨ ਨੂੰ ਕਤਲ ਕਰਨ ਵਾਲਾ, ਕਿਸੇ ਨਿਰਦੋਸ਼ ਜਾਂ ਇਨਸਾਨ ਦੀ ਹੱਤਿਆ ਕਰਨ ਵਾਲਾ ਸਭ ਕੁਝ ਹੋ ਸਕਦਾ ਹੈ, ਪਰ ਇੱਕ ਅਸਲੀ ਮੁਸਲਮਾਨ ਜਾਂ ਸੱਚਾ ਮੁਸਲਮਾਨ ਕਦੇ ਨਹੀਂ ਹੋ ਸਕਦਾ। ਜਿਸ ਤਰ੍ਹਾਂ ਗੁੜ ਦੀ ਖਾਸੀਅਤ ਹੈ ਕਿ ਉਹ ਮਿੱਠਾ ਹੁੰਦਾ ਹੈ। ਹੁਣ ਜੇ ਉਹ ਗੁੜ ਹੈ ਤਾਂ ਕੌੜਾ ਨਹੀਂ, ਜੇ ਕੌੜਾ ਹੈ ਤਾਂ ਗੁੜ ਨਹੀਂ। ਬਿਲਕੁਲ ਇਸੇ ਤਰ੍ਹਾਂ ਹੀ ਜੇ ਉਹ ਇੱਕ ਮੁਸਲਮਾਨ ਹੈ ਤਾਂ ਉਹ ਆਤੰਕਵਾਦੀ ਨਹੀਂ, ਜੇ ਉਹ ਆਤੰਕਵਾਦੀ ਹੈ ਤਾਂ ਉਹ ਮੁਸਲਮਾਨ ਨਹੀਂ। ਇਸਲਾਮੀ ਸਿੱਖਿਆਵਾਂ ਅਨੁਸਾਰ ਜੇ ਕਿਸੇ ਵਿਅਕਤੀ ਨੇ ਇੱਕ ਜੱਗ ਪਾਣੀ ਦੀ ਲੋੜ ਦੀ ਥਾਂ ਦੂਜਾ ਜੱਗ ਪਾਣੀ ਦਾ ਵੀ ਐਵੇਂ ਹੀ ਬਿਨਾਂ ਲੋੜ ਤੋਂ ਬਹਾ ਦਿੱਤਾ, ਤਾਂ ਇਸ ਨੂੰ ਇਸਲਾਮ ਵਿੱਚ ਫਜ਼ੂਲ ਖਰਚੀ ਕਿਹਾ ਗਿਆ ਹੈ ਤੇ ਫਜ਼ੂਲ ਖਰਚ ਕਰਨ ਵਾਲੇ ਨੂੰ ਸ਼ੈਤਾਨ ਦਾ ਭਰਾ ਕਿਹਾ ਗਿਆ ਹੈ। ਹੁਣ ਇੱਥੇ ਵਿਚਾਰਨ ਵਾਲੀ ਗੱਲ ਹੈ ਕਿ ਜਿਸ ਧਰਮ ਵਿੱਚ ਪਾਣੀ ਦਾ ਇੱਕ ਜੱਗ ਵੀ ਬੇਕਾਰ, ਫਜ਼ੂਲ ਜਾਂ ਅਜਾਈਂ ਬਹਾਉਣ ਦੀ ਆਗਿਆ ਨਹੀਂ ਦਿੱਤੀ ਗਈ, ਆਗਿਆ ਨਹੀਂ ਹੈ, ਤਾਂ ਉਹ ਧਰਮ ਕਿਸੇ ਬੇਗੁਨਾਹ ਇਨਸਾਨ, ਕਿਸੇ ਨਿਰਦੋਸ਼ ਇਨਸਾਨ ਦਾ ਖੂਨ ਬਹਾਉਣ ਦੀ ਆਗਿਆ ਕਿਵੇਂ ਦੇ ਸਕਦਾ ਹੈ? ਹਰਗਿਜ਼ ਨਹੀਂ। ਇਸਲਾਮੀ ਸਿੱਖਿਆਵਾਂ ਅਨੁਸਾਰ ਅਜਿਹੇ ਲੋਕ ਹੈਵਾਨ, ਦਰਿੰਦੇ ਤੇ ਭੇੜੀਏ ਨੇ, ਜਿਨ੍ਹਾਂ ਨੇ ਇਨਸਾਨਾਂ ਦਾ ਰੂਪ ਜਾਂ ਭੇਸ ਧਾਰਨ ਕੀਤਾ ਹੋਇਆ ਹੈ। ਇਸਲਾਮ ਦੀ ਇੱਕ ਹੋਰ ਸਿੱਖਿਆ ਹੈ, ਅਲ ਖਲਕੁ ਅਯਾਲੁੱਲਾਹ, ਅਰਥਾਤ ਸਾਰੀ ਇਨਸਾਨੀਅਤ ਰੱਬ ਦਾ ਪਰਿਵਾਰ ਹੈ। ਦੂਜੇ ਸ਼ਬਦਾਂ ਵਿੱਚ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਰੱਬ ਦੇ ਪਰਿਵਾਰ ਦੇ ਮੈਂਬਰ ਨੇ।
ਹੁਣ ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ ਇਬਾਦਤ ਕਰਦਾ ਹੈ, ਜਿਸ ਰੱਬ ਦੀ ਪੂਜਾ ਪਾਠ ਕਰਦਾ ਹੈ, ਜਿਸ ਰੱਬ ਦੇ ਲਈ ਨਮਾਜ਼ਾਂ ਪੜ੍ਹਦਾ ਹੈ, ਰੋਜ਼ੇ ਰੱਖਦਾ ਹੈ, ਹਜ ਕਰਦਾ ਹੈ, ਉਸੇ ਰੱਬ ਦੇ ਪਰਿਵਾਰ ਦੇ ਕਿਸੇ ਮੈਂਬਰ, ਯਾਨੀ ਕਿਸੇ ਇਨਸਾਨ ਦਾ ਬੁਰਾ ਕਰਨ ਬਾਰੇ ਤੱਕ ਵੀ ਨਹੀਂ ਸਕਦਾ, ਬੁਰਾ ਕਰਨ ਲਈ ਤੱਕ ਵੀ ਨਹੀਂ ਸਕਦਾ, ਤਾਂ ਫਿਰ ਕਿਸੇ ਨਿਰਦੋਸ਼ ਇਨਸਾਨ ਦੀ, ਕਿਸੇ ਬੇਗੁਨਾਹ ਦੀ ਹੱਤਿਆ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਇੱਕ ਆਤੰਕਵਾਦੀ, ਇੱਕ ਦਹਿਸ਼ਤਗਰਦ ਜਿਹੜਾ ਹੁੰਦਾ ਹੈ, ਉਹ ਇੱਕ ਬਹਿਰੂਪੀਆ ਹੈ। ਜੇ ਉਸਨੇ ਇੱਕ ਮੁਸਲਮਾਨ ਦਾ ਰੂਪ ਜਾਂ ਭੇਸ ਧਾਰਨ ਕੀਤਾ ਹੋਇਆ ਹੈ, ਤਾਂ ਉਸ ਨੂੰ ਇਸਲਾਮ ਨਾਲ ਜੋੜ ਕੇ ਵੇਖਿਆ ਜਾਣਾ ਨਹੀਂ ਚਾਹੀਦਾ। ਜੇ ਉਹ ਇੱਕ ਸਿੱਖ ਦੇ ਭੇਸ 'ਚ ਹੈ ਤਾਂ ਉਸ ਨੂੰ ਸਿੱਖੀ ਨਾਲ, ਜੇ ਇੱਕ ਹਿੰਦੂ ਦੇ ਭੇਸ 'ਚ ਹੈ ਤਾਂ ਉਸ ਨੂੰ ਹਿੰਦੂ ਧਰਮ ਨਾਲ, ਜੇ ਉਹ ਇੱਕ ਈਸਾਈ ਦੇ ਭੇਸ 'ਚ ਹੈ ਤਾਂ ਉਹਨੂੰ ਈਸਾਈਅਤ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ, ਕਿਉਂਕਿ ਇੱਕ ਆਤੰਕਵਾਦੀ ਤਾਂ ਕਿਸੇ ਦਾ ਵੀ ਰੂਪ ਜਾਂ ਭੇਸ ਧਾਰਨ ਕਰਕੇ ਆ ਸਕਦਾ ਹੈ। ਅੰਤ ਵਿੱਚ ਅਸੀਂ ਏਕ ਮਾਲਿਕ ਕੇ ਸਭ ਬੰਦੇ ਤੇ ਸਿੱਖ ਮੁਸਲਿਮ ਸਾਂਝਾਂ ਸੰਸਥਾਵਾਂ ਵੱਲੋਂ ਇਸ ਦੁਖਦਾਇਕ, ਮੰਦਭਾਗੀ ਤੇ ਇਨਸਾਨੀਅਤ ਨੂੰ ਕਲੰਕਿਤ ਕਰਨ ਵਾਲੀ ਦੁਰਘਟਨਾ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਅਜਿਹੀ ਸਜ਼ਾ ਦਿੱਤੀ ਜਾਵੇ ਤਾਂ ਕਿ ਭਵਿੱਖ ਵਿੱਚ ਕੋਈ ਆਤੰਕਵਾਦੀ ਫਿਰ ਤੋਂ ਅਜਿਹੀ ਘਟਨਾ ਦੁਹਰਾਉਣ ਦੀ ਹਿੰਮਤ ਨਾ ਕਰ ਸਕੇ। ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ। ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ। ਭਾਰਤ ਨੂੰ ਫਿਰ ਤੋਂ ਮੁਹੱਬਤ ਦਾ ਮੋਹਰੀ ਨਿਵਾਸ ਬਣਾਈਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।